ਬੀਤੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੇ ਦੌਰਾਨ ਬਹਿਰੂਪੀਆ ਸ਼ਬਦ ਦਾ ਇਸਤੇਮਾਲ ਕੀਤਾ ਗਿਆ, ਜਿਸ ਤੋਂ ਬਾਅਦ ਖਾਸਾ ਵਿਵਾਦ ਵੀ ਦੇਖਣ ਨੂੰ ਮਿਲਿਆ। ਤਾਂ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਬਾਬਾ ਹਰਜੀਤ ਸਿੰਘ ਰਸੂਲਪੁਰ ਦੇ ਵੱਲੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਵਾਬ ਦਿੱਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ ਕੱਲ ਹੜ੍ਹਾਂ ਨੂੰ ਲੈ ਕੇ ਇੱਕ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੈ ਕਿ ਕੁਝ ਬਹਿਰੂਪੀਏ ਵੀ ਜਿਹੜਾ ਨੇ ਉਹ ਵਿੱਚ ਫਿਰ ਰਹੇ ਨੇ, ਜਿਨ੍ਹਾਂ ਦੇ ਵੱਲੋਂ ਜਿਹੜਾ ਭਾਈਚਾਰਕ ਸਾਂਝ ਨੂੰ ਵੀ ਖਰਾਬ ਕੀਤਾ ਜਾ ਰਿਹਾ ਹੈ। ਤਾਂ ਇਹ ਸਭ ਨੂੰ ਲੈ ਕੇ ਹੁਣ ਬਾਬਾ ਹਰਜੀਤ ਸਿੰਘ ਰਸੂਲਪੁਰ ਜਿਹੜਾ ਨੇ ਉਹਨਾਂ ਦੇ ਵੱਲੋਂ ਜਵਾਬ ਦਿੱਤਾ ਗਿਆ ਹੈ। ਤਾਂ ਬਾਬਾ ਹਰਜੀਤ ਸਿੰਘ ਰਸੂਲਪੁਰ ਉਹਨਾਂ ਦਾ ਕਹਿਣਾ ਹੈ ਕਿ ਮੈਂ ਹਿੰਦੂ ਤੇ ਸਿੱਖ ਭਾਈਚਾਰੇ ਨੂੰ ਇਕੱਠਾ ਕਰ ਰਿਹਾ, ਜਿਸ ਕਰਕੇ ਕਈਆਂ ਨੂੰ ਦਿੱਕਤ ਹੋ ਰਹੀ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਮੇਰੇ ਗਲੇ ਦੇ ਵਿੱਚ ਰੁਦਰਾਕਸ਼ ਦੀਆਂ ਮਾਲਾ ਨੇ, ਇਸ ਤੋਂ ਇਲਾਵਾ ਮੈਂ ਮੱਥੇ ਦੇ ਉੱਤੇ ਤਿਲਕ ਲਗਾਨਾ, ਜਿਸ ਕਰਕੇ ਮੈਨੂੰ ਬਹਿਰੂਪੀਆ ਕਿਹਾ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਸਵਾਲ ਵੀ ਖੜੇ ਕੀਤੇ ਨੇ ਕਿ ਜੇਕਰ ਗਿਆਨੀ ਕੁਲਦੀਪ ਸਿੰਘ ਗੜਗੱਜ ਚਾਹੁੰਦੇ ਤਾਂ ਮੈਨੂੰ ਪਹਿਲਾਂ ਤਲਬ ਕਰਦੇ, ਉਸ ਤੋਂ ਬਾਅਦ ਮੇਰਾ ਸਪਸ਼ਟੀਕਰਨ ਮੰਗਦੇ, ਪਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਅਜਿਹਾ ਨਹੀਂ ਕੀਤਾ। ਸਿਰਫ ਮੈਨੂੰ ਬਦਨਾਮ ਕਰਨ ਦੇ ਲਈ ਤੇ ਉਸ ਤੋਂ ਬਾਅਦ ਮੇਰੇ ਤੇ ਸਿਰਫ ਬਹਿਰੂਪੀਆ ਹੋਣ ਦਾ ਦੋਸ਼ ਜਿਹੜਾ ਹੈ ਉਹ ਲਗਾ ਦਿੱਤਾ ਗਿਆ ਹੈ। ਤਾਂ ਖਾਸਾ ਵਿਵਾਦ ਜਿਹੜਾ ਹੁਣ ਉਹ ਛਿੜਦੇ ਹੋਏ ਦਿਖਾਈ ਦੇ ਰਹੇ ਨੇ। ਤਾਂ ਇਸ ਬਾਬਤ ਗੱਲਬਾਤ ਕਰਦੇ ਹੋਏ ਬਾਬਾ ਹਰਜੀਤ ਸਿੰਘ ਰਸੂਲਪੁਰ ਕੀ ਕੁਝ ਕਹਿ ਰਹੇ ਨੇ, ਸਭ ਤੋਂ ਪਹਿਲਾਂ ਉਹ ਸੁਣ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਸਿੰਘ ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਅੱਜ ਤੁਸੀਂ ਇੱਕ ਇਤਿਹਾਸਕ ਫੈਸਲਾ ਲਿਆ ਦਾਸ ਵੱਲੋਂ। ਤੁਸੀਂ ਮੈਨੂੰ ਬਿਨਾਂ ਤਲਬ ਕੀਤੇ, ਬਿਨਾਂ ਸੱਦੇ, ਬਿਨਾਂ ਨੋਟਿਸ ਦਿੱਤੇ ਇਹਨਾਂ ਮਾਲਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਹਿਤਾ। ਮੈਂ ਗਲ ਵਿੱਚ ਸ਼ਰਾਬ ਦੀਆਂ ਬੋਤਲਾਂ ਨਹੀਂ ਪਾਈਆਂ, ਨਾ ਹੱਥ ਵਿੱਚ ਸ਼ਰਾਬ ਦੀਆਂ ਬੋਤਲਾਂ ਫੜੀਆਂ। ਮੈਂ ਬਾਣੇ ਪਾਏ ਨੇ, ਰੰਗ ਸਵੰਨੇ ਪਾਏ ਨੇ, ਕੋਈ ਮੈਂ ਪਾਪ ਨਹੀਂ ਕੀਤਾ। ਅੱਧਾ ਸਾਡਾ ਸਮਾਜ ਸਿੱਖ ਬੀਬੀਆਂ ਪੈਂਟ ਸ਼ਰਟ ਪਾਉਂਦੀਆਂ ਨੇ, ਜੇ ਮੈਂ ਚੋਲੇ ਰੰਗ ਬਰੰਗੇ ਪਾਏ ਤਾਂ ਕੋਈ ਮੈਂ ਪਾਪ ਨਹੀਂ ਕੀਤਾ, ਕੋਈ ਮੈਂ ਧਰਮ ਨੂੰ ਢਾਹ ਨਹੀਂ ਲਾਈ। ਦੂਜੀ ਗੱਲ, ਨਾ ਹੀ ਮੈਂ ਚੋਰੀ ਕੀਤੀ, ਨਾ ਹੀ ਮੈਂ ਡਾਕਾ ਮਾਰਿਆ, ਨਾ ਹੀ ਮੈਂ ਖਾਲਿਸਤਾਨ ਦੇ ਨਾਮ ਤੇ ਕਿਸੇ ਦਾ ਪੁੱਤ ਮਰਾਇਆ, ਨਾ ਹੀ ਮੈਂ ਭਿੰਡਰਾਂ ਵਾਲਿਆਂ ਵਾਂਗ ਦੇਸ਼ ਦੇ ਵਿੱਚ ਆਪਣਾ ਨਾਮ ਬਦਨਾਮ ਕੀਤਾ। ਮੈਂ ਕੀਤਾ ਕੀ ਆ? ਮੈਂ ਸਿਰਫ ਰਾਮ ਮੰਦਿਰ ਜਾ ਕੇ ਉੱਥੇ ਲੰਗਰ ਲਗਾਇਆ, ਉੱਥੇ ਸਿੱਖੀ ਦੀ ਗੱਲ ਕੀਤੀ। ਦੂਸਰਾ ਮੇਰਾ ਗੁਨਾਹ ਕੀ ਆ ਕਿ ਮੈਂ ਰੁਦਰਾਕਸ਼ ਦੀਆਂ ਮਾਲਾਂ ਪਾਈਆਂ। ਉਹ ਰੁਦਰਾਕਸ਼ ਦੀਆਂ ਮਾਲਾਂ ਤਾਂ ਮੈਂ ਸਿੰਘ ਸਾਹਿਬਾਂ ਨੂੰ, ਨਿਹੰਗ ਸਿੰਘਾਂ ਨੂੰ, ਜਥੇਦਾਰਾਂ ਨੂੰ, ਸਾਰਿਆਂ ਨੂੰ ਪਵਾਈਆਂ।
ਤੀਸਰਾ ਮੇਰਾ ਗੁਨਾਹ ਕੀ ਆ? ਮੈਂ ਤਿਲਕ ਲਾਨਾ ਲਾਨਾ, ਹਮੇਸ਼ਾ ਲਗਾਉਂਦਾ ਰਹੂੰਗਾ, ਪਰ ਤੁਸੀਂ ਮੈਨੂੰ ਬਹਿਰੂਪੀਆ ਕਿਹਾ। ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਿਆ, ਕਿਹਦੇ ਦਬਾਅ ਥੱਲੇ ਕਰਿਆ, ਪੂਰੀ ਦੁਨੀਆ ਜਾਣਦੀ ਆ। ਕਿਉਂਕਿ ਅੱਜ ਮੈਂ ਆਵਾਜ਼ ਪਹਿਲੀ ਵਾਰ ਚੱਕੀ ਸੀ ਐਸਸੀ ਬੀਸੀ ਸਮਾਜ ਦੀ। ਕਿਆ ਟਰੈਕਟਰਾਂ ਦੇ ਨਾਲ ਤੁਹਾਡੇ ਦੋ ਬੋਲ ਇਹ ਨਹੀਂ ਨਿਕਲੇ ਕਿ ਤੁਸੀਂ ਆਟੋ ਵੰਡ ਦਿਓ? ਤੁਹਾਡੇ ਇਹ ਦੋ ਬੋਲ ਨਹੀਂ ਨਿਕਲੇ ਤੁਸੀਂ ਰਿਕਸ਼ੇ ਵੰਡ ਦਿਓ? ਜਿਹੜੇ ਕਾਰਪੈਂਟਰ ਨੇ, ਵੈਲਡਰ ਨੇ, ਰਾਜ ਮਿਸਤਰੀ ਨੇ, ਮਜ਼ਦੂਰ ਨੇ, ਇਲੈਕਟ੍ਰੀਸ਼ੀਅਨ ਨੇ, ਜਿਹੜੇ ਵੱਖ-ਵੱਖ ਸਾਡੇ ਸਮਾਜ ਦੇ ਐਸਸੀ ਬੀਸੀ ਸਿੱਖ ਨੇ, ਉਹਨਾਂ ਦੇ ਨਾਲ ਤੁਸੀਂ ਵਿਤਕਰਾ ਕੀਤਾ। ਅੱਜ ਫੇਰ ਤੁਸੀਂ ਮੈਨੂੰ ਟਾਰਗੇਟ ਕੀਤਾ ਬਕਾਇਦਾ। ਕਿਉਂ? ਇਹਨਾਂ ਵਿਤਕਰਿਆਂ ਕਰਕੇ ਮਾਝੇ ਦੇ ਵਿੱਚ 90% ਜਿਹੜੇ ਐਸਸੀਬੀਸੀ ਸਮਾਜ ਹੈ, ਉਹ ਸਾਡਾ ਧਰਮ ਛੱਡ ਚੁੱਕਿਆ, ਉਹ ਕ੍ਰਿਸਚਨ ਹੋ ਚੁੱਕਿਆ। ਜੇ ਮੈਂ ਬਹਿਰੂਪੀ ਹਾਂ ਤਾਂ ਤੁਸੀਂ ਅੱਜ ਦਾ ਤੁਹਾਡਾ ਬਿਆਨ, ਤੁਹਾਡੇ ਅੱਜ ਦੇ ਸ਼ਬਦ ਤੁਸੀਂ ਕਿਹੜੀ ਕਮਿਊਨਿਟੀ ਨੂੰ ਖੁਸ਼ ਕਰਕੇ ਕੀਤੇ ਨੇ, ਤੁਹਾਨੂੰ ਦੱਸਣਾ ਪਊਗਾ। ਪੂਰੀ ਦੁਨੀਆ ਨੂੰ ਪਤਾ ਚੱਲ ਗਿਆ ਕਿ ਤੁਸੀਂ ਹਿੰਦੂਆਂ ਤੇ ਸਨਾਤਨਾਂ ਕਰਕੇ ਤੁਸੀਂ ਮੈਨੂੰ ਬਹਿਰੂਪੀਆ ਕਿਹਾ, ਇਹ ਰੁਦਰਾਕਸ਼ ਦੀਆਂ ਮਾਲਾਂ ਕਰਕੇ ਕਿਹਾ। ਦੂਸਰਾ, ਤੁਸੀਂ ਕਿਸੇ ਵੀ ਮਾਝੇ ਦੇ ਵਿੱਚ ਐਸਸੀਬੀਸੀ ਨੂੰ ਦੁਬਾਰਾ ਤੁਸੀਂ ਧਰਮ ਵਿੱਚ ਲਿਆਉਣ ਦੀ ਗੱਲ ਨਹੀਂ ਕੀਤੀ। ਤੁਸੀਂ ਉਹਨਾਂ ਨੂੰ ਅੱਜ ਮੈਂ ਕੀ ਕਿਹਾ ਸੀਗਾ ਕਿ ਜਿੱਥੇ ਟਰੈਕਟਰ ਵੰਡੇ ਜਾ ਰਹੇ ਨੇ, ਉਹ ਵੀ ਵੰਡੇ ਜਾ ਸਕਦੇ ਨੇ, ਲੇਕਿਨ ਤੁਸੀਂ ਅੱਜ ਮੈਨੂੰ ਬਹਿਰੂਪੀਆ ਕਰਾਰ ਦੇਤਾ। ਲੇਕਿਨ ਗਿਆਨੀ ਹਰਪ੍ਰੀਤ ਸਿੰਘ ਬਾਰੇ ਕਿੰਨਾ ਕੂੜ ਪ੍ਰਚਾਰ ਹੋਇਆ, ਤੁਹਾਡੇ ਇੱਕ ਸ਼ਬਦ ਨਿਕਲੇ? ਉਹਨਾਂ ਆਪਣੀਆਂ ਇੱਥੇ ਤੱਕ ਕਹਿ ਦਿੱਤਾ ਗਿਆ ਕਿ ਵਿਦੇਸ਼ੀ ਯਾਤਰਾ ਦੇ ਵਿੱਚ ਨਾਲ ਲੜਕੀ ਨਾਲ ਲੈ ਕੇ ਜਾਂਦਾ ਰਿਹਾ। ਤੁਹਾਡੇ ਕੋਲ ਪ੍ਰੂਫ ਦੇ ਤੇ ਤੁਹਾਡੇ ਫੇਰ ਇੱਕ ਸ਼ਬਦ ਨਿਕਲਿਆ? ਵੱਖ-ਵੱਖ ਕਿੰਨੇ ਸਾਡੇ ਇੱਥੇ ਲੋਕ ਜਿਹੜੇ ਅੱਜ ਕਬਰਾਂ ਤੇ ਬੈਠ ਗਏ, ਜਿਹੜੇ ਆਪਣੇ ਧਰਮ ਤੇ ਮੁਸਲਮਾਨ ਬਣ ਗਏ, ਪੈਰਾਂ 'ਚ ਘੁੰਗਰੂ ਪਾਤੇ, ਫੇਰ ਤੁਸੀਂ ਉਹਨਾਂ ਨੂੰ ਸਰੋਪੇ ਦੇ ਰਹੇ ਹੋ, ਪਰਚੀਆਂ ਉਹਨਾਂ ਨੂੰ ਗਲ ਨਾਲ ਲਾ ਰਹੇ ਹੋ, ਤੁਹਾਡੇ ਇੱਕ ਸ਼ਬਦ ਨਿਕਲਿਆ? ਕਿੰਨੀ ਵਾਰ ਮੈਂ ਕਹਾਂ, ਕਿੰਨੇ ਐਸੇ ਲੋਕ ਨੇ ਜਿਹੜੇ ਸਮਾਜ ਦੇ ਵਿੱਚ ਅੱਜ ਧਰਮ ਪਰਿਵਰਤਨ ਦਾ ਹੋ ਗਿਆ, ਉਹਨਾਂ ਨੂੰ ਅੱਜ ਗਲ ਨਾਲ ਲਿਆ ਕੇ ਸਿੰਫਨੀ ਦੇ ਦੇਣੀ ਸੀ, ਨਹੀਂ ਗਿਆ। ਡੇਰਾਵਾਦ ਦੇ ਨਾਲ ਕਿੰਨੇ ਲੋਕਾਂ ਨੂੰ ਤੁਸੀਂ ਅੱਜ ਸਮਾਜ ਦੇ ਵਿੱਚ ਅੱਜ ਤੋੜ ਦਿੱਤਾ। ਧਰਮ ਨਾਲ ਜੋੜਨ ਦੀ ਗੱਲ ਕਰਨੀ ਸੀ ਕਿ ਤੋੜਨ ਦੀ ਗੱਲ ਕਰਨੀ?